उनशा वहम कढेशा 那个来回呀。 ਪਹਿਲੇ ਵਾਦਾ ਖਲਾਫੀ ਹੋਈ ਆ ਮੋਦੀ ਨੇ ਜਿਹੜੇ ਵਾਦੇ ਕਰਕੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਐ ਐਮਐਸਬੀ ਦੇ ਕਾਨੂੰਨ ਬਣਾਉਣਾ ਉਹ ਕਾਨੂੰਨ ਨਹੀਂ ਬਣਾਇਆ ਹੋਰ ਕਈ ਜਿਹੜੇ ਮਸਲੇ ਆ ਉਹ ਜੋਦੇ ਤੋਂ ਆ ਮਜ਼ਦੂਰਾਂ ਦੀ ਦਿਹਾੜੀ 12 ਘੰਟੇ ਕਰਦੀ ਆ ਪਰ ਇੱਕ ਗੱਲ ਆ ਨਾਰ ਸਾਹਿਬ ਅੱਜ ਉਹ ਅੰਬੇਦਕਰ ਸਾਹਿਬ ਦੇ ਜਿਹੜੇ ਹੈਗਾ ਉੱਥੇ ਆਏ ਸੀਗੇ ਤੇ ਤੁਸੀਂ ਅੱਜ ਵਿਰੋਧ ਕਰਦੇ ਸਹੀ ਲੱਗਦੇ ਆ ਉਹ ਇੱਕ ਮਿੰਟ ਸਾਰੇ ਕੱਲੇ ਅੰਬੇਦਕਰ ਨਹੀਂ ਆਏ ਉਹ ਸ਼ਹਿਰ ਘੁਮਾਉਣ ਆ ਰਹੇ ਆ ਤੁਖਾਨ ਜਿੱਥੇ ਬੰਦੀਆਂ ਮਨਜ਼ੂਰ ਜਿੱਥੇ ਬੰਦੀਆਂ ਦਾ ਫੈਸਲਾ ਆ उते बि कले रंगपूरी जिथे बि बी जे पी जा कमु जो उते असां करण में वादे करी के चाहे लखी लखीमुट जे कम जे चाहे एम एस टी जे कानून करोड़ मसाला हुजे चाहे मज़बूत जे बारहेंट लाइ मसला हुजे चाहे पंद्रहं पंद्रहं लख रुपया हफ़्ते करण लाइ मसला हुजे ਇਹ ਕੋਈ ਮਸਲੇ ਜਿਹੜੇ ਇਹ ਹੱਲ ਨਹੀਂ ਕੀਤੇ ਗਏ ਉਹਨੇ ਕਰਕੇ ਵਿਰੋਧ ਪ੍ਰਦਰਸ਼ਨ ਆ ਇੱਕ ਕਦੋਂ ਤੱਕ ਚੱਲਦਾ ਰਹੇਗਾ ਪ੍ਰਦਰਸ਼ਨ ਵਿਰੋਧ ਪ੍ਰਦਰਸ਼ਨ ਦਾ ਜਿਹੜਾ ਆਪਾਂ ਨੇ ਗੋਣਾ ਪਾਇਆ ਵਾਪਸ ਸਾਬ ਉਮੀਦ ਕਰਦਾ ਮਤਲਬ ਇੱਕ ਮੂਰੇ ਮਤਰਾ ਹੀ ਖੜਾ ਕੀਤਾ ਗਿਆ ਰੋਆ ਨਹੀਂ ਨਹੀਂ ਤੁਸੀਂ ਉਹਨਾਂ ਤੋਂ ਤਾਂ ਨਹੀਂ ਰੋਕਿਆ ਉਹਨਾਂ ਨੂੰ ਰੋਕਿਆ ਸੀ ਅਸੀਂ ਅਸੀਂ ਵਿਰੋਧ ਭਾਗ ਅਸੀਂ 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 ਸੁਣੋ ਉਹਨਾਂ ਦਾ ਅਸੀਂ ਅਸੀਂ ਸੁਣੋ ਸੁਣੋ ਸੁਣਿਆ ਗਿਆ ਉਹ ਕਹਿੰਦੇ ਸਾਨੂੰ ਉੱਥੇ ਰੋਕਿਆ ਗਿਆ ਆ ਜੀ ਗੱਲ ਸੁਣੋ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰ ਰਹੇ ਜਿਹੜਾ 바ਵਾ ਸਾਹਿਬ ਦੀ ਨਿਰਦੇਸ਼ਨਾ ਹੈ ਕਿ ਇਹ ਸੰਵਿਧਾਨ ਬਣਿਆ ਉਹ ਸੰਵਿਧਾਨ ਨੂੰ ਬੀਜੇਪੀ ਤੈਨਸ਼ ਕਰ ਰਹੀ ਆ ਇੱਥੇ ਇੱਥੇ ਵੀਰੇ ਇੱਥੇ ਡਾਕਟਰ 바ਵਾ ਸਾਹਿਬ ਦੇ ਮੋਤੇ ਆਣ ਕੇ ਹੱਥੋਂ ਦਾ ਮਤਲਬ ਹੈ ਲੋਕਾਂ ਨੂੰ ਫੋਨ ਕਰਾਣਾ ਜਿਹੜਾ ਉਹਨਾਂ ਦਾ ਜਿਹੜਾ ਬਣਿਆ ਬਰਾਆ ਉਹਨੂੰ ਉਭਰਾ ਕੇ ਜਿਵੇਂ ਸੰਵਿਧਾਨ ਆ ਉਹਨਾਂ ਦੀ ਨਿਰਦੇਸ਼ਨਾ ਹੈ ਕਿ ਬਣਿਆ ਉਹ ਸੰਵਿਧਾਨ ਭਾਰਤੀ ਸੰਵਿਧਾਨ ਦੇ ਰਚੇਤਾ ਆ ਉਹਨਾਂ ਦੇ ਆਣ ਕੇ ਸਟੇਚੂ ਦੇ ਆਣ ਕੇ ਹੱਥੋਂ ਨੇ ਇਸ ਕਿਸਮ ਦਾ ਉਹਨਾਂ ਨੂੰ ਇਹ ਜਣੀ ਉਹਨਾਂ ਦੇ ਪੈਰ ਉੱਤੇ ਸਾਨੂੰ ਇਹ ਬੇਕੂਬ ਬਣਾਉਣ ਦਾ ਸੁਝਾਅ ਕਰਨ ਦੀ ਗੱਲ ਹੈ ਕੀ ਕਹਿਣਾ ਚਾਹੋਗੇ ਦੇਖੋ ਇਹ ਲੋਕ ਜਨਤਾ ਨੇ ਜਦੋਂ ਦਾ ਕਹਿੰਦੇ ਅਕਾਲੀ ਦੰਦ ਨਾਲ ਸਮਝੌਤਾ ਹੁੰਦਾ ਸੀ ਨਾ ਜਦੋਂ ਭਾਜਪਾ ਨੇ ਬੋਟਾ ਲੈਣੀਆਂ ਆਉਂਦੀਆਂ ਸੀਗੀਆਂ ਉਹਦਾ 9 ਮਾਸ ਦਾ ਰਿਸ਼ਤਾ ਕਹਿੰਦੇ ਹੁੰਦੇ ਸੇ ਅੱਜ ਇਹਨਾਂ ਨੇ ਜਦੋਂ ਬਾਜਪਾ ਦੀ ਸਰਕਾਰ ਡੇਕਦੀ ਸੀ ਉਹਦੇ ਪੰਜਾਬ ਦੇ ਲੋਕਾਂ ਨੇ ਸਾਡੇ ਬਿਨਾਂ ਸ਼ਰਤੋਂ ਹਮਾਇਤ ਦੇ ਕੇ ਸਰਕਾਰਾਂ ਨੂੰ ਬਚਾਉਂਦੇ ਰਹਾ ਅੱਜ ਇਹ ਕਿਸਾਨ ਗੁੰਡੇ ਬਣ ਗਏ ਜਦੋਂ ਦੇਸ਼ ਪੱਖ ਮੁੱਢਲਾ ਸ਼িকার ਹੋ ਰਿਹਾ ਸੀਗਾ ਉਹਦੇ ਦੇਸ਼ ਦਾ ਪੂਰਾ ਢਿੱਡ ਭਰਨ ਦੇ ਲਈ ਇਹਨੇ ਆਪਣੀਆਂ ਜ਼ਮੀਨਾਂ ਬਰਬਾਦ ਕਰ ਲਈਆਂ ਪੰਜਰ ਕਰ ਲਈਆਂ ਉਦੋਂ ਅਸੀਂ ਚੰਗੇ ਸੀਗੇ ਅੱਜ ਅਸੀਂ ਵਿਰੋਧੀ ਹੋ ਗਏ ਆ ਇਸ ਕਰਕੇ ਅਸੀਂ ਭਾਜਪਾ ਦਾ ਵਿਰੋਧ ਕਰਦੇ ਮੋਦੀ ਦਾ ਕਰਦੇ ਆ ਕਿਉਂਕਿ ਸਾਡੇ ਮੈਰਾ ਕੀਤਾ ਸੀ ਐਮਐਸਬੀ ਦਾ ਕਾਨੂੰਨ ਮੰਗਾਉਂਗਾ 20 ਦਾ 20 ਦਾ ਬਿੱਲ ਜਿਹੜਾ ਉਹ ਲੈ ਕੇ ਆਉਂਗਾ ਉਹ ਨਹੀਂ ਆਉਂਗਾ ਦੁਬਾਰਾ ਬੈਂਕੂ ਜੀ ਨੂੰ ਸੋਹਣ ਨਮਨ ਕਰਨ ਦੇ ਲਈ ਆਇਆ ਔਰ ਇਹਨਾਂ ਨੇ ਇੱਥੇ ਆ ਕੇ ਵਿਰੋਧ ਕੀਤਾ ਸਾਨੂੰ ਨਮਨ ਕਰਨ ਦੇ ਲਈ ਜਿਹੜਾ ਤੇ ਰਸਤੇ ਦੇ ਵਿੱਚ ਰੁਕਾਵਟ ਬਣਿਆ ਔਰ ਕੱਟੋ-ਕੱਟ ਸਾਨੂੰ ਇੱਥੇ ਅੱਜ 20 ਮਿੰਟ ਲੱਗੇ ਮੱਥਾ ਟੇਕਣ ਲਈ ਮੈਂ ਪੁੱਛਣਾ ਚਾਹੁੰਦਾ ਇਹਨਾਂ ਕਿਸਾਨ ਭਰਾਵਾਂ ਨੂੰ ਕੀ ਤੁਹਾਨੂੰ ਇਹੀ ਸਿੱਖਿਆ ਦਿੱਤੀ ਗਈ ਹੈ ਕਿ ਤੁਸੀਂ ਗਲਤ ਭਰਾਵਾਂ ਦਾ ਭਵਾਨ ਕਰੋ ਕਿ ਤੁਸੀਂ ਵੀਰੋ ਮੇਧਕਰ ਸਾਹਿਬ ਦੇ ਜਿਹੜੇ ਅੱਜ ਇੱਥੇ ਨਮਨ ਕਰਨ ਦੇ ਲਈ ਲੋਕ ਆਏ ਕਿ ਉਹਨਾਂ ਦੇ ਰਸਤੇ ਦੀ ਤੁਸੀਂ ਰਕਾਵਟ ਬਣਾਓ ਮੈਂ ਸਮਝਦਾ ਕਿ ਇਹ ਜਿਹੜਾ ਐਕਸ਼ਨ ਅੱਜ ਇਹਨਾਂ ਨੇ ਕੀਤਾ ਹੈ ਇਹ ਬਿਲਕੁਲ ਵੀ ਨਿੰਦਾਯੋਗ ਹੈ ਔਰ ਪੂਰੇ ਕਿਸਾਨ ਭਾਈਚਾਰੇ ਨੂੰ ਇਹਦੇ ਉੱਤੇ ਮੰਥਨ ਕਰਨਾ ਚਾਹੀਦਾ ਔਰ ਇਦਾਂ ਦੀ ਕਾਰਵਾਈਆਂ ਤੋਂ ਗੁਰੇਜ਼ ਉਹ ਕਹਿੰਦੇ ਕਿ ਅਸੀਂ ਲਗਾਤਾਰ ਜਿਹੜਾ ਵਿਰੋਧ ਕਰ ਰਹੇ ਆ ਜ਼ਰੂਰੀ ਨਹੀਂ ਕਿ ਬਾਬਾ ਸਾਹਿਬ ਦਾ ਹੀ ਆ ਕੇ ਇੱਥੇ ਅਸੀਂ ਵਿਰੋਧ ਕੀਤਾ ਸੀ ਤਾਂ ਜਗ੍ਹਾ ਜਗ੍ਹਾ ਵਿਰੋਧ ਕਰ ਰਹੇ ਆ ਹੋਰ ਵੀ ਇੱਕ ਗੱਲ ਹੈ ਕਿ ਅਗਰ ਬਾਬਾ ਸਾਹਿਬ ਦੀ ਨਮਨ ਕਰਨ ਦੇ ਵਿੱਚ ਆ ਕੇ ਖਲਲ ਪਾਣਗੇ ਵਿਗੜਣ ਪਾਣਗੇ ਮੈਂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਭੁੱਗਦਨੇ ਇਹਨਾਂ ਨੂੰ ਭੁੱਗਦਨੇ ਪਹਿਣ ਕੇ ਜਿਹਦਾਂ ਦੀਆਂ ਕਾਰਵਾਈਆਂ ਕਰਨਗੇ ਤੇ ਕੋਈ ਕਾਰਵਾਈ ਕਰਾਈ ਜਾਊਗੀ ਉਹਨਾਂ ਦਾ ਜੋ ਕਹਿਣਾ ਦੇ ਕੋਈ ਕਾਰਵਾਈ ਕਰਾਈ ਜਾਊਗੀ ਹਾਂਜੀ ਹਾਂਜੀ ਕਰਵਾਈ ਜਾਊਗੀ ਅਰੇ ਵੀ ਬਾਬਾ ਦਾ ਬਿਮਾਨ ਕੀਤਾ ਗਿਆ ਇਹ ਵੀ ਮੇਰੇ ਘਰ ਭੈਣ ਭਰਾ ਨੇ ਪਾਰੇ ਵੱਜੇ ਬਾਬਾ ਸਾਹਿਬ ਦੇ ਸੁਨਮਾਲ ਲਈ ਸਾਰੇ ਪਹੁੰਚੇ ਨੇ ਪਰ ਇਹਨੀਆਂ ਬਿਮਾਨ ਕੀਤਾ ਹੈ ਬਾਬਾ ਸਾਹਿਬ ਦਾ ਇਹ ਬਹੁਤ ਨਿੰਦਣਯੋਗ ਹੈ ਮੈਂ ਦਿਵਿੰਦਰ ਕਲੇਰ ਚੇਅਰਮੈਨ ਐਸਸੀਬੀ ਸੈਲ ਪੰਜਾਬ ਤੋਂ ਹਰ ਕਿਸੇ ਨੂੰ ਸ਼ੁਕਰੀਆ ਕਰਦੇ ਹਾਂ ਕਿਉਂਕਿ ਕਦੇ ਨਹੀਂ ਹੋਇਆ ਲੇਕਿਨ ਅੱਜ ਕਿਉਂ ਹੋਇਆ ਇਹ ਬਹੁਤ ਨਿੰਦਣਯੋਗ ਹੈ ਇਹਦੇ ਤੇ ਸਖਤ ਸਰਕਾਰ ਕਾਰਵਾਈ ਹੁਣ ਚਾਹੀਦੀ ਪ੍ਰਸ਼ਾਸਨ ਵੱਲੋਂ ਇਹਦਾ ਸ਼ਰਧਾਂਜਲੀ ਮੈਂ ਜੈ ਭੀਮ ਜੈ ਪਾਤ ਡਾਕਟਰ ਬਾਬਾ ਸਾਹਿਬ ਦੀ ਸੋਚ ਤੇ ਆਇਆ ਬਿਆਨੇ ਠੋਕੇ